ਪੰਜਾਬ ਟੈਕਸੇਸ਼ਨ ਵਿਭਾਗ ਦੇ ਵੱਲੋਂ 5 ਕਰੋੜ ਦੇ ਸੋਨੇ ਅਤੇ ਹੀਰਿਆਂ ਦੇ ਗਹਿਣੇ ਜ਼ਬਤ ਕੀਤੇ ਗਏ ਨੇ। ਦਰਅਸਲ ਲੋਕ ਸਭਾ ਚੋਣਾਂ 2024 ਦੇ ਲਈ ਆਦਰਸ਼ ਚੋਣ ਜ਼ਾਬਤਾ ਲਾਗੂ ਹੋਣ ਤੋਂ ਤੁਰੰਤ ਬਾਅਦ ਪੰਜਾਬ ਟੈਕਸੇਸ਼ਨ ਵਿਭਾਗ ਨੇ ਪਲੇਠੀ ਕਾਰਵਾਈ ਕਰਦਿਆਂ ਸੜਕਾਂ ਤੇ ਨਿਰੀਖਣ ਦੇ ਵਿੱਚ ਵਾਧਾ ਕੀਤਾ ਹੈ। ਇਸ ਦੌਰਾਨ ਇੱਕ ਨਿੱਜੀ ਵਾਹਨ ਦੇ ਵਿੱਚੋਂ 5 ਕਰੋੜ ਰੁਪਏ ਦੇ ਸੋਨੇ ਅਤੇ ਹੀਰਿਆਂ ਦੇ ਗਹਿਣੇ ਜ਼ਬਤ ਕੀਤੇ ਗਏ ਨੇ। ਇਹ ਖੁਲਾਸਾ ਕਰ ਵਿਭਾਗ ਦੇ ਵਧੀਕ ਕਮਿਸ਼ਨਰ ਜੀਵਨਜੋਤ ਕੌਰ ਵੱਲੋਂ ਕੀਤਾ ਗਿਆ ਹੈ।
Jeevanjot Kaur, Additional Commissioner Excise and Taxation। ਸਾਡੇ ਮਾਨਯੋਗ Financial Commissioner Taxation Mister Vikas Pratap IAS ਜੀ ਵੱਲੋਂ ਸਾਰੇ ਆਫੀਸਰਸ ਦੀ ਮੀਟਿੰਗ ਕਰਕੇ ਸਭ ਨੂੰ ਖਾਸ ਹਿਦਾਇਤ ਕੀਤੀ ਗਈ ਸੀ ਕਿ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਜਿਹੜੀ ਸਾਡੀ ਵਿਜਿਲ ਹੈ, ਉਹਨੂੰ ਇੰਟੈਂਸੀਫਾਈ ਕੀਤਾ ਜਾਊਗਾ ਤੇ ਜਿਹੜੀ ਚੈਕਿੰਗ ਹੈਗੀ ਹੈ, ਪੂਰੇ ਜ਼ੋਰਾਂ ਸ਼ੋਰਾਂ ਨਾਲ ਕੀਤੀ ਜਾਊਗੀ ਔਰ ਕਿਸੇ ਤਰ੍ਹਾਂ ਦੀ ਕੋਈ ਵੀ ਲੈਕਸਿਟੀ ਜਿਹੜੀ ਹੈ, ਉਹਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸਾਡੇ ਵੱਲੋਂ ਸਾਰੇ ਆਫੀਸਰਸ ਨੂੰ ਹਿਦਾਇਤਾਂ ਦਿੱਤੀਆਂ ਗਈਆਂ ਸੀ। ਤਾਂ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਸਾਡੀਆਂ ਟੀਮਸ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੈਕਿੰਗ ਕਰ ਰਹੀਆਂ ਸੀਗੀਆਂ। ਤਾਂ ਉਹਦੇ ਵਿੱਚ ਉਹਨਾਂ ਨੂੰ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਉਹਨਾਂ ਨੂੰ ਸੈਟਰਡੇ ਨਾਈਟ ਕਰੀਬ 11 ਕੁ ਵਜੇ ਭਵਾਨੀਗੜ੍ਹ ਵਾਲੇ ਟੋਲ ਪਲਾਜ਼ਾ ਦੇ ਕੋਲੋਂ ਇੱਕ ਇਨੋਵਾ ਗੱਡੀ ਦੇ ਵਿੱਚ ਕਰੀਬ 5 ਕਰੋੜ ਦੀ ਜੁਐਲਰੀ ਮਿਲੀ, ਜਿਹਦਾ ਕਿ ਕੋਈ ਈਵੇ ਬਿੱਲ ਵੀ ਨਹੀਂ ਸੀਗਾ ਔਰ ਉਹ ਬੰਦਾ ਕੋਈ ਉਹਦਾ ਬਠਿੰਡਾ ਤੋਂ ਚੰਡੀਗੜ੍ਹ ਜਾਣ ਦੇ ਲਈ ਕੋਈ ਚਲਾਨ ਵਗੈਰਾ ਕੁਝ ਵੀ ਉਹ ਪ੍ਰੋਡਿਊਸ ਨਹੀਂ ਕਰ ਸਕਿਆ। ਕੋਈ ਉਹ ਡਾਕੂਮੈਂਟਸ ਵੀ ਨਹੀਂ ਦਿਖਾ ਸਕਿਆ ਕਿ ਉੱਥੇ ਉਹ ਕਿਸ ਲਈ ਜੁਐਲਰੀ ਲੈ ਕੇ ਗਿਆ ਸੀ। ਨਾ ਹੀ ਉਹਦੇ ਕੋਲ ਕੋਈ ਮੈਂਡੇਟਰੀ ਪਰਮਿਸ਼ਨ ਸੀ, ਨਾ ਹੀ ਉਹਦੇ ਕੋਲ ਕੋਈ ਉਹਨੇ ਕੋਈ ਟੈਂਪਰੇਰੀ GSTN ਕੋਈ ਐਗਜ਼ੀਬਿਸ਼ਨ ਲਈ ਲਿਆ ਹੋਵੇ ਜਾਂ ਕੁਝ ਹੋਵੇ, ਐਸਾ ਕੋਈ ਡਾਕੂਮੈਂਟ ਉਹ ਸਾਨੂੰ ਸ਼ੋਅ ਨਹੀਂ ਕਰ ਸਕਿਆ। ਤਾਂ ਉਹ ਜਿਹੜੀ ਸੀਗੀ ਜੁਐਲਰੀ ਜਿਹੜੀ ਸੀ, ਸਾਡੇ ਸੀਪੂ ਪਟਿਆਲਾ ਦੀ ਟੀਮ ਵੱਲੋਂ ਇੰਪਾਊਂਡ ਕੀਤੀ ਗਈ।
ਜੀ, ਸੋ ਕਿਹਨਾਂ ਦੀ ਜਵੈਲਰੀ ਸੀ ਇਹ, ਕੌਣ ਨੇ?
ਕੋਈ ਅਰੇਂਜ ਜੁਐਲਰਸ ਨੇ ਜੀ, ਜਿਹੜੇ ਚੰਡੀਗੜ੍ਹ ਬੇਸਡ ਨੇ ਔਰ ਉਹਨਾਂ ਦਾ ਤਾਂ ਇਹ ਕਹਿਣਾ ਹੈਗਾ ਕਿ ਉਹ 15-16 ਨੂੰ ਉਹਨਾਂ ਨੇ ਬਠਿੰਡਾ ਦੇ ਵਿੱਚ ਐਗਜ਼ੀਬਿਸ਼ਨ ਲਗਾਈ ਸੀਗੀ, ਤਾਂ ਐਗਜ਼ੀਬਿਸ਼ਨ ਤੋਂ ਬਾਅਦ ਉਹ ਆਪਣੀ ਜੁਐਲਰੀ ਵਾਪਸ ਲੈ ਕੇ ਜਾ ਰਹੇ ਸੀ, ਪਰ ਉਹ ਇਹ ਕਹਿੰਦੇ ਨੇ ਕਿ ਸਾਨੂੰ ਕੋਡ ਲੱਗਣ ਦਾ ਕੁਝ ਪਤਾ ਨਹੀਂ ਸੀਗਾ ਕਿ ਅਸੀਂ ਕੋਡ ਲੱਗਣ ਤੋਂ ਬਾਅਦ ਐਸੀ ਜਿਹੜੀ ਕੋਈ ਵੀ ਮੂਵਮੈਂਟ ਕਰਨੀ ਹੈ, ਉਹਦੀ ਅਸੀਂ ਅਥਾਰਟੀਜ਼ ਤੋਂ ਪਰਮਿਸ਼ਨ ਲੈਣੀ ਹੁੰਦੀ ਹੈ।
ਉਹਨਾਂ ਕੋਲ ਪਰਮਿਸ਼ਨ ਸੀਗੀ?
ਨਹੀਂ, ਉਹਨਾਂ ਕੋਲ ਕੋਈ ਵੀ ਡਾਕੂਮੈਂਟਸ ਨਹੀਂ ਸੀ, ਨਾ ਉਹਨਾਂ ਕੋਲ ਈਵੇ ਬਿੱਲ ਸੀ, ਨਾ ਉਹਨਾਂ ਕੋਲ ਗੁੱਡਸ ਦੇ ਆਉਣ ਦਾ ਜਾਂ ਵਾਪਸ ਜਾਣ ਦਾ ਕੋਈ ਚਲਾਨ ਵਗੈਰਾ, ਕਿਸੇ ਤਰ੍ਹਾਂ ਦੇ ਕੋਈ ਡਾਕੂਮੈਂਟਸ ਨਹੀਂ ਸੀ, ਕੋਈ ਈਵੇ ਬਿੱਲ ਨਹੀਂ ਸੀ, ਕੋਈ ਟੈਂਪਰੇਰੀ GSTN ਨਹੀਂ ਸੀ, ਕੋਈ ਅਥਾਰਟੀਜ਼ ਤੋਂ ਕੋਈ NOC ਲਿਆ ਹੋਵੇ, ਕੋਈ ਇਸ ਤਰ੍ਹਾਂ ਦਾ ਨਹੀਂ ਸੀ।
ਹੁਣ ਤੁਹਾਡੇ ਵੱਲੋਂ ਕੀ ਜੀ ਕਾਰਵਾਈ ਅਮਲ ਚ ਲਿਆਂਦੀ ਹੈ?
ਸਾਡੇ ਐਨਫੋਰਸਮੈਂਟ ਦੇ ਸੀਪੂ ਪਟਿਆਲਾ ਦੀ ਜਿਹੜੀ ਟੀਮ ਹੈ, ਉਹ ਜੁਐਲਰੀ ਨੂੰ ਗਵਰਨਮੈਂਟ ਅਪਰੂਵਡ ਵੈਲਿਊਅਰ ਜਿਹੜੇ ਨੇ, ਉਹਨਾਂ ਦੇ ਕੋਲੋਂ ਇਵੈਲੂਏਟ ਕਰਵਾ ਰਹੀ ਹੈ। ਵੈਲਿਊਏਸ਼ਨ ਹੋਣ ਤੋਂ ਬਾਅਦ ਉਹਦਾ ਜਿਹੜਾ ਟੈਕਸ ਪੈਨਲਟੀ ਦਾ ਜੋ ਅਮਾਉਂਟ ਹੈ, ਉਹ ਡਿਟਰਮਿਨ ਕੀਤਾ ਜਾਊਗਾ।
ਤਾਂ ਪਾਰਟੀ ਨੂੰ ਉਹ ਇੰਟੀਮੇਟ ਕਰ ਦਿੱਤਾ ਜਾਊਗਾ। ਜੇ ਤਾਂ ਪਾਰਟੀ ਉਹ ਭਰਵਾ ਦਿੰਦੀ ਹੈ ਤੋ ਉਹ ਟੈਕਸ ਡਿਪੋਜ਼ਿਟ ਕਰਵਾ ਕੇ ਉਹਨਾਂ ਦੀ ਜਿਹੜੀ ਹੈ ਰਿਲੀਜ਼ ਕਰ ਦਿੱਤੀਆਂ ਜਾਣਗੀਆਂ ਗੁੱਡਸ, ਔਰ ਜੇ ਉਹ ਨਹੀਂ ਭਰਵਾਉਂਦੀ ਹੈ ਤਾਂ ਉਹਨਾਂ ਨੂੰ ਫਿਰ ਤਦ ਤੱਕ ਫੈਸਲਾ ਹੋਣ ਤੱਕ ਉਹਨਾਂ ਨੂੰ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਊਗਾ।
ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਇਨਫੋਰਮੇਸ਼ਨ ਸੀ ਕਿ ਉਹ ਗੱਡੀ ਦੇ ਵਿੱਚ ਸਮਾਨ ਲੈ ਕੇ ਆ ਰਹੇ ਜਾਂ ਰੂਟੀਨ ਚੈਕਿੰਗ?
ਰੂਟੀਨ ਚੈਕਿੰਗ ਵੀ ਚੱਲ ਰਹੀ ਸੀ ਔਰ ਇਨਫੋਰਮੇਸ਼ਨ ਵੀ ਇਹ ਆਈ ਸੀ ਕਿ ਇਹ ਬੰਦੇ ਨੇ ਜਿਹੜਾ ਹੈਗਾ ਬਿਨਾਂ ਕੋਈ ਵੀ ਟੈਕਸ ਡਿਪੋਜ਼ਿਟ ਕੀਤੇ, ਬਿਨਾਂ ਕੋਈ ਟੈਂਪਰੇਰੀ GSTN number ਲਏ, ਇਹਦੇ ਵੱਲੋਂ ਜਿਹੜੀ ਬਠਿੰਡਾ ਦੇ ਵਿੱਚ ਐਗਜ਼ੀਬਿਸ਼ਨ ਲਗਾਈ ਗਈ ਹੈ ਔਰ ਉਹ ਹੁਣ ਸਾਰੀ ਜਿਹੜੀ ਜਵੈਲਰੀ ਹੈ ਉਹਨੂੰ ਵਾਪਸ ਲੈ ਕੇ ਉਹ ਚੰਡੀਗੜ੍ਹ ਜਾ ਰਿਹਾ ਹੈ।
ਕਿਵੇਂ ਪੈਕਿੰਗ ਕਿਵੇਂ ਸੀ?
ਪੈਕਿੰਗ ਉਹਦੇ ਬਾਕਸਿਸ ਦੇ ਵਿੱਚ ਪੈਕਿੰਗ ਕੀਤੀ ਹੋਈ ਸੀਗੀ ਜੀ।
ਸੋ ਹੁਣ ਆਵਾਮ ਨੂੰ ਕੀ ਜਿਹੜੀ ਅਪੀਲ ਕਰਨਾ ਚਾਹੁੰਦੇ ਹੋ ਔਰ ਕਿੰਨਾ ਕੁ ਕੈਸ਼ ਲਿਜਾ ਸਕਦੇ ਨੇ, ਕਿਉਂਕਿ ਮਾਡਲ ਕੋਡ ਆਫ ਕੰਡਕਟ ਕਈਆਂ ਨੂੰ ਨਹੀਂ ਅਵੇਅਰਨੈਸ ਹੈਗੀ, ਸੋ ਉਸ ਦੇ ਬਾਰੇ ਕੀ ਗਾਈਡਲਾਈਨ?
ਸਾਰੇ ਲੋਕਾਂ ਨੂੰ ਇਹੀ ਗਾਈਡਲਾਈਨਸ ਨੇ ਕਿ ਮਾਡਲ ਕੋਡ ਆਫ ਕੰਡਕਟ ਦੀਆਂ ਸਾਰੀਆਂ ਹਿਦਾਇਤਾਂ ਜਿਹੜੀਆਂ ਨੇ ECI ਦੇ ਵੈਬਸਾਈਟ ਦੇ ਉੱਤੇ ਅਵੇਲੇਬਲ ਨੇ। ਕੋਈ ਵੀ ਜਨਤਾ ਜੋ ਨਿਰਧਾਰਿਤ ਕੈਸ਼ ਲਿਮਿਟ ਦੀ ਸੀਮਾ ਹੈ, ਉਸ ਤੋਂ ਵੱਧ ਜੇ ਲੈ ਕੇ ਜਾਣਾ ਤਾਂ ਤੁਹਾਨੂੰ ਉਹਦੀ ਜਿਹੜੀ ਹੈ ਪਰਮਿਸ਼ਨ ਉੱਥੋਂ ਦੇ ਆਫਿਸਰਸ ਤੋਂ ਲੈ ਕੇ ਹੀ ਕੈਰੀ ਕੀਤਾ ਜਾਵੇ। ਔਰ ਗੁੱਡਸ ਦੇ ਵਾਸਤੇ ਤਾਂ ਵੈਸੇ ਵੀ ਕੋਡ ਆਫ ਕੰਡਕਟ ਲੱਗਿਆ ਹੋਵੇ ਜਾਂ ਨਾ ਲੱਗਿਆ ਹੋਵੇ, ਉਸ ਤੋਂ ਬਿਨਾਂ ਬਿਨਾਂ ਟੈਕਸ ਦੇ ਜਿਹੜਾ ਗੁੱਡਸ ਦਾ ਮੂਵਮੈਂਟ ਅਲਾਉਡ ਨਹੀਂ ਹੈਗਾ। ਸਾਰੇ ਬੰਦੇ ਜੇ ਕਦੀ ਕਿਸੇ ਐਗਜ਼ੀਬਿਸ਼ਨ ਲਈ ਵੀ ਜਾਣਾ ਤਾਂ ਪਰਮਿਸ਼ਨ ਲੈ ਕੇ, ਜੋ ਟੈਂਪਰੇਰੀ GSTN number ਲੈਣ ਦੀ ਪ੍ਰੋਵੀਜ਼ਨ ਹੈ, ਆਪਣਾ ਪੂਰਾ ਟੈਕਸ ਭਰਵਾ ਕੇ ਫਿਰ ਲੈ ਕੇ ਜਾਣ, ਨਹੀਂ ਤਾਂ ਸਾਡੀਆਂ ਟੀਮਾਂ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ।
ਮੈਮ, ਓਨਰ ਵੱਲੋਂ ਕਲੇਮ ਕੀਤਾ ਗਿਆ ਕਿ ਹਾਂ, ਜੁਐਲਰੀ ਸਾਰੀ ਉਹਨਾਂ ਦੀ ਹੈ? ਉਹਨਾਂ ਨੇ ਕਲੇਮ ਕੀਤਾ ਕਿ ਸਾਡੀ ਹੀ ਹੈ?
ਹਾਂਜੀ, ਉਹ ਉੱਥੇ ਜਦੋਂ ਇਵੈਲੂਏਸ਼ਨ ਹੋ ਰਹੀ ਹੈ ਤਾਂ ਉਹ ਓਨਰ ਉੱਥੇ ਆਪ ਆ ਕੇ ਉਹਦੀ ਹਾਜ਼ਰੀ ਦੇ ਵਿੱਚ ਹੀ ਕੀਤੀ ਜਾ ਰਹੀ ਹੈ, ਔਰ ਜਦੋਂ ਉਹਨੇ ਉੱਥੇ ਗੁੱਡਸ ਵੀ ਰੱਖੀਆਂ ਹੈਗੀਆਂ ਤੇ ਉਹਦੀ ਹਾਜ਼ਰੀ ਦੇ ਵਿੱਚ ਹੀ ਉੱਥੇ ਰੱਖੀਆਂ, ਅਨਲੌਕ ਕੀਤੀਆਂ ਗਈਆਂ। ਤੇ ਹੁਣ ਉਹਦੀ ਹਾਜ਼ਰੀ ਦੇ ਵਿੱਚ ਹੀ ਇਵੈਲੂਏਸ਼ਨ ਹੋਣ ਤੋਂ ਬਾਅਦ ਅਗਰ ਉਹ ਟੈਕਸ ਭਰਵਾ ਦੇਗਾ ਤਾਂ ਰਿਲੀਜ਼ ਕਰ ਦਿੱਤੀਆਂ ਜਾਣਗੀਆਂ, ਔਰ ਜੇ ਉਹ ਟੈਕਸ ਨਹੀਂ ਭਰਵਾਊਗਾ ਤਾਂ ਫਿਰ ਉਹ ਸਾਰਾ ਜਿਹੜਾ ਹੈ SBI ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰ ਦਿੱਤਾ ਜਾਊਗਾ।